ਕਮਿਸ਼ਨਰ ਪੁਲਿਸ ਨੂੰ ਜੀ ਇੱਕ ਵੱਡੀ ਕਾਮਯਾਬੀ ਮਿਲੀ ਹੈ ਸਾਡੇ ਡਿਵੀਜ਼ਨ ਨੰਬਰ 2 ਦੇ ਵਿੱਚ ਇੱਕ ਫੇਕ ਵੀਜ਼ਾ ਰੈਕੇਟ ਬਰਸਟ ਕੀਤਾ ਗਿਆ ਜਿਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਆਂ ਔਰ ਪੰਜ ਪਾਸਪੋਰਟ ਬਰਾਬਰ ਕੀਤੇ ਆ ਜਿੰਨਾਂ ਦੇ ਉੱਤੇ ਫੇਕ ਵੀਜ਼ਾ ਲੱਗੇ ਹੋਏ ਸਨ ਔਰ ਇਹਦੇ ਵਿੱਚ ਜਿਹੜੇ ਦੋਸ਼ੀ ਆ ਉਹਨਾਂ ਤੋਂ 26 ਲੱਖ 70 ਹਜ਼ਾਰ ਦੀ ਮਨੀ ਵੀ ਬਰਾਮਦ ਕੀਤੀ ਗਈ ਜਿਹੜੀ ਇਸ ਪਰਪਸ ਲਈ ਲਈ ਗਈ ਸੀ ਕਿਨੇ ਮਾਤੀ ਤੱਕ 30 ਚੱਲੀ ਹੈ ਕਿਨੇ ਦੇ ਅੰਦਰ ਰਿਮਾਰਟ ਸੀ ਇਹ 5 ਦੇ ਅੰਦਰ ਰਿਮਾਰਟ ਤੇ ਸੀ ਕਿਸ ਤਰ੍ਹਾਂ ਕੰਮ ਕਰਦੇ ਸੀ ਇਹ ਜੀ ਆਪਣੇ ਲੋਕਾਟਿਕ ਨੂੰ ਏਜੰਟਸ ਤੋਂ ਜਿਹੜੇ ਲੋਕਲ ਏਜੰਟਸ ਹੈਗੇ ਸਾਡੇ ਇੱਥੇ ਉਹਨਾਂ ਨੂੰ ਅਪਰੋਚ ਕਰਕੇ ਉਹਨਾਂ ਤੋਂ ਵੀਜ਼ਾ ਦੇ ਵੀ ਉਹਨੂੰ ਵੀਜ਼ਾ ਲਗਵਾ ਕੇ ਦਵਾਂਗੇ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਤੋਂ ਪਾਸਪੋਰਟ ਲੈ ਜਾਂਦੇ ਸੀ ਵੀਜ਼ਾ ਲੱਗਿਆ ਹੋਇਆ ਦੇ ਜਾਂਦੇ ਸੀ ਪੈਸੇ ਲੈ ਜਾਂਦੇ ਸੀ ਉਹਨਾਂ ਨੂੰ ਨੋਰਮਲ ਦੇ ਤਜੋਬਾ ਕਿ ਜਿਹੜੇ ਲੋਕਲ ਕੋਈ ਨਾਮ ਆਣਗੇ ਜੀ ਵਿੱਚ ਉਹਨਾਂ ਨੂੰ ਡੈਫੀਨੇਟਲੀ ਵੈਰੀਫਾਈ ਕਰਨਗੇ ਕਿਹਦਾ ਕਿਹਦਾ ਕਿੰਨਾ ਰੋਲ ਹੈ ਕੀ ਹੈਗਾ ਉਹ ਸਾਰੇ ਵੈਰੀਫਾਈ ਹਾਲੇ ਤੱਕ ਟੋਟਲ ਕਿੰਨ ਵੀ ਹਾਲ ਤੱਕ ਜੇ ਕੋਈ ਨੋਮੀਨੇਟ ਨਹੀਂ ਕਰਾਈ ਤੇ ਦੋ ਬੰਦੇ ਗ੍ਰਿਫਤਾਰ ਕੀਤੇ ਉਹਨਾਂ ਤੱਕ ਤੀਸ ਚੱਲਦੀ ਅੱਗੇ ਚੱਲਾਂਗੇ ਜਿਵੇਂ ਜਿਵੇਂ ਮੂਵ ਹੋਏ ਠੀਕ ਹੈ ਥੈਂਕ ਯੂ ਕਮਿਸ਼ਨਰਡ ਪੁਲਿਸ ਨੂੰ ਜੀ ਇੱਕ ਵੱਡੀ ਕਾਮਯਾਬੀ ਮਿਲੀ ਹੈ ਸਾਡੇ ਡਿਵੀਜ਼ਨ ਨੰਬਰ 2 ਦੇ ਵਿੱਚ ਇੱਕ ਫੇਕ ਵੀਜ਼ਾ ਰੈਕੇਟ ਬਰਸਟ ਕੀਤਾ ਗਿਆ ਜਿਸ ਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਆਂ ਔਰ ਪੰਜ ਪਾਸਪੋਰਟ ਬਰਾਬਰ ਕੀਤੇ ਆ ਜਿੰਨਾਂ ਦੇ ਉੱਤੇ ਫੇਕ ਵੀਜ਼ਾ ਲੱਗੇ ਹੋਏ ਸਨ ਔਰ ਐਨੀਵੇਚ ਜਿਹੜੇ ਦੋਸ਼ੀ ਆ ਉਹਨਾਂ ਤੋਂ 26 ਲੱਖ 70 ਹਜ਼ਾਰ ਦੀ ਮਨੇ ਵੀ ਬਾਕੀ ਕੀ ਕੀਤਾ ਜਿਹੜੇ ਕਿ ਇਸ ਪਰਪਸ ਲਈ ਲੈ ਗਏ ਸੀ ਕਿੰਨੇ ਬਾਕੀ ਤੱਕ ਤੀਸ ਚੱਲੀ ਹੈ ਕਿੰਨੇ ਦਿਨਾਂ ਦੇ ਰਿਮਾਂਡ ਸੀ ਇਹ 5 ਦਿਨਾਂ ਦੇ ਰਿਮਾਂਡ ਤੇ ਸੀ ਕਿਸ ਤਰ੍ਹਾਂ ਕੰਮ ਕਰਦੇ ਸੀ ਇਹ ਜੀ ਆਪਣੇ ਲੋਕਾਂ ਕੋਲ ਨੂੰ ਏਜੰਟਸ ਤੋਂ ਜਿਹੜੇ ਲੋਕਲ ਏਜੰਟਸ ਹੈਗੇ ਸਾਡੇ ਇੱਥੇ ਉਹਨਾਂ ਨੂੰ ਅਪਰੋਚ ਕਰਕੇ ਉਹਨਾਂ ਤੋਂ ਵੀਜ਼ਾ ਦੇ ਵੀ ਤੁਹਾਨੂੰ ਵੀਜ਼ਾ ਲਗਵਾ ਕੇ ਦੇਵਾਂਗੇ ਉਹਨਾਂ ਨਾਲ ਗੱਲਬਾਤ ਕਰਕੇ ਤੋਂ ਪਾਸਪੋਰਟ ਲੈ ਜਾਂਦੇ ਸੀ ਵੀਜ਼ਾ ਲੱਗਿਆ ਹੋਇਆ ਦੇ ਜਾਂਦੇ ਸੀ ਪੈਸੇ ਲੈ ਜਾਂਦੇ ਸੀ ਉਹਨਾਂ ਨੂੰ ਨੋਰਮਲ ਕਿ ਤਰ੍ਹਾਂ ਕਰ ਜਿਹੜੇ ਲੋਕਲ ਕੋਈ ਨਾਮ ਆਣਗੇ ਜੀ ਵਿੱਚ ਉਹਨਾਂ ਨੂੰ ਡੈਫੀਨੇਟਲੀ ਵੈਰੀਫਾਈ ਕਰਨਗੇ ਕਿਦਾ ਕਿਦਾ ਕਿੰਨਾ ਰੋਲ ਹੈ ਕੀ ਹੈਗਾ ਉਸ ਸਾਰੇ ਮੀਟਿੰਗ ਹਾਲੇ ਤੱਕ ਟੋਟਲ ਕਿੰਨਿਆਂ ਨੇ ਨਾਰਮਲੀ ਹੋ ਚੁੱਕੇ ਨੇ ਵੀ ਹਾਲ ਤੱਕ ਅਚ ਕੋਈ ਨਾਮਿਨੇਟ ਨਹੀਂ ਹੋਇਆ ਜੀ ਦੋ ਬੰਦੇ ਗ੍ਰਿਫਤਾਰ ਕੀਤੇ ਉਹ ਤੱਕ 30 ਚੱਲਦੀ ਅੱਗੇ ਚੱਲਾਂਗੇ ਜਿਵੇਂ ਜਿਵੇਂ ਕਮੂਲ ਹੋਏ ਠੀਕ ਹੈ ਕਮਿਸ਼ਨਰ ਪੁਲਿਸ ਨੂੰ ਜੀ ਇੱਕ ਵੱਡੀ ਕਾਮਯਾਬੀ ਮਿਲੀ ਹੈ ਸਾਡੇ ਡਿਵੀਜ਼ਨ ਨੰਬਰ 2 ਦੇ ਵਿੱਚ ਇੱਕ ਫੇਕ ਵੀਜ਼ਾ ਰੈਕੇਟ ਬਰਸਟ ਕੀਤਾ ਗਿਆ ਜੀ ਜਿਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਆਂ ਔਰ ਪੰਜ ਪਾਸਪੋਰਟ ਬਰਾਬਰ ਕੀਤੇ ਆ ਜਿੰਨਾਂ ਦੇ ਉੱਤੇ ਫੇਕ ਵੀਜ਼ਾ ਲੱਗੇ ਹੋਏ ਸਨ ਔਰ ਐਨੀ ਵਿੱਚ ਜਿਹੜੇ ਦੋਸ਼ੀ ਆ ਉਹਨਾਂ ਤੋਂ 26 ਲੱਖ 70 ਹਜ਼ਾਰ ਦੀ ਮਨੀ ਵੀ ਬਰਾਮਦ ਕੀਤੀ ਗਈ ਜਿਹੜੀ ਕਿ ਇਸ ਪਰਪਸ ਲਈ ਲਈ ਗਈ ਸੀ ਕਿੰਨੇ ਬਾਕੀ ਤੱਕ ਤੇ ਇਸ ਚੱਲੀ ਹੈ ਕਿੰਨੇ ਦਿਨ ਦੇ ਅੰਦਰ ਰਿਮਾਂਡ ਤੇ ਇਹ 5 ਦਿਨ ਦੇ ਅੰਦਰ ਰਿਮਾਂਡ ਤੇ ਸੀ ਕਿਸ ਤਰ੍ਹਾਂ ਕੰਮ ਕਰਦੇ ਸੀ ਇਹ ਜੀ ਆਪਣੇ ਲੋਕਾਤਕੂ ਏਜੰਟਸ ਤੋਂ ਜਿਹੜੇ ਲੋਕਲ ਏਜੰਟਸ ਹੈਗੇ ਸਾਡੇ ਇੱਥੇ ਉਹਨਾਂ ਨੂੰ ਅਪਰੋਚ ਕਰਕੇ ਉਹਨਾਂ ਤੋਂ ਵੀਜ਼ਾ ਦੇ ਵੀਜ਼ਾ ਲਗਵਾ ਕੇ ਦਵਾਂਗੇ ਉਹਨਾਂ ਨਾਲ ਗੱਲਬਾਤ ਕਰਕੇ ਤਾਂ ਉਹਨਾਂ ਤੋਂ ਪਾਸਪੋਰਟ ਲੈ ਜਾਂਦੇ ਸੀ ਵੀਜ਼ਾ ਲੱਗਿਆ ਹੋਇਆ ਦੇ ਜਾਂਦੇ ਸੀ ਪੈਸੇ ਲੈ ਜਾਂਦੇ ਸੀ ਉਹਨਾਂ ਨੂੰ ਨਾਮਿਨੇਟ ਕੀਤਾ ਜਾਊਗਾ ਅੱਗੇ ਜਿਹੜੇ ਲੋਕਲ ਕੋਈ ਨਾਮ ਆਣਗੇ ਜੀ ਵਿੱਚੋਂ ਉਹਨਾਂ ਨੂੰ ਡੈਫੀਨਿਟਲੀ ਵੈਰੀਫਾਈ ਕਰਨਗੇ ਕਿਹੜਾ ਕਿਹੜਾ ਕਿੰਨਾ ਰੋਲ ਹੈ ਕੀ ਹੈਗਾ ਉਹ ਸਾਰੇ ਵੈਰੀਫਾਈ ਕਰਾਂਗੇ ਅੱਰੇ ਤੱਕ ਕੋਰਲ ਕਿੰਨਿਆਂ ਨੇ ਨਾਮਿਨੇਟ ਹੋ ਚੁੱਕੇ ਨੇ ਵੀ ਹਾਲ ਤੱਕ ਜੇ ਕੋਈ ਨਾਮਿਨੇਟ ਨਹੀਂ ਹੋਇਆ ਜੀ ਦੋ ਬੰਦੇ ਗ੍ਰਿਫਤਾਰ ਕੀਤੇ ਉਹਨਾਂ ਤੋਂ ਤਸਦੀਕ ਚੱਲਦੀ ਅੱਗੇ ਚੱਲਾਂਗੇ ਜਿਵੇਂ ਜਿਵੇਂ ਮੂਵ ਹੋਏ ਠੀਕ ਹੈ ਥੈਂਕ ਯੂ ਸਾਇਰ ਜੀ ਬਹੁਤ ਬਹੁਤ ਧੰਨਵਾਦ ਜੀ ਮਾਣ ਕੋਈ ਨਹੀਂ ਕਰਦਾ ਕਮਿਸ਼ਨਰਡ ਪੁਲਿਸ ਨੂੰ ਜੀ ਇੱਕ ਵੱਡੀ ਕਾਮਯਾਬੀ ਮਿਲੀ ਹੈ ਸਾਡੇ ਡਿਵੀਜ਼ਨ ਨੰਬਰ 2 ਦੇ ਵਿੱਚ ਇੱਕ ਫੇਕ ਵੀਜ਼ਾ ਰੈਕੇਟ ਬਰਸਟ ਕੀਤਾ ਗਿਆ ਜ ਜਿਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਆਂ ਔਰ ਪੰਜ ਪਾਸਪੋਰਟ ਬਰਾਬਰ ਕੀਤੇ ਆ ਜਿੰਨਾਂ ਦੇ ਉੱਤੇ ਫੇਕ ਵੀਜ਼ਾ ਲੱਗੇ ਹੋਏ ਸਨ ਔਰ ਇਹਦੇ ਵਿੱਚ ਜਿਹੜੇ ਦੋਸ਼ੀ ਆ ਉਹਨਾਂ ਤੋਂ 26 ਲੱਖ 70 ਹਜ਼ਾਰ ਦੀ ਮਨੀ ਵੀ ਬਰਾਮਦ ਕੀਤੀ ਗਈ ਜਿਹੜੀ ਕਿ ਇਸ ਪਰਪਸ ਲਈ ਲਈ ਗਈ ਸੀ ਕਿੰਨੇ ਬਾਕੀ ਤਫਤੀਸ਼ ਚੱਲ ਰਹੀ ਹੈ ਕਿੰਨੇ ਦਿਨ ਦੇ ਰਿਮਾਂਡ ਤੇ ਸੀ ਇਹ 5 ਦਿਨ ਦੇ ਰਿਮਾਂਡ ਤੇ ਸੀ ਕਿਸ ਤਰ੍ਹਾਂ ਕੰਮ ਕਰਦੇ ਸੀ ਇਹ ਜੀ ਆਪਣੇ ਲੋਕਾਲ ਕੋ ایجنਟਸ ਤੋਂ ਜਿਹੜੇ ਲੋਕਲ ایਜੈਂਟਸ ਹੈਗੇ ਸਾਡੇ ਇੱਥੇ ਉਹਨਾਂ ਨੂੰ ਅਪਰੋਚ ਕਰਕੇ ਉਹਨਾਂ ਤੋਂ ਵੀਜ਼ਾ ਦੇ ਵੀ ਤੁਹਾਨੂੰ ਵੀਜ਼ਾ ਲਗਵਾ ਕੇ ਦੇਵਾਂਗੇ ਉਹਨਾਂ ਨਾਲ ਗੱਲਬਾਤ ਕਰਕੇ ਤੁਹਾਨੂੰ ਪਾਸਪੋਰਟ ਲੈ ਜੰਨੇ ਸੀ ਵੀਜ਼ਾ ਲੱਗਿਆ ਹੋਇਆ ਰੀਜਨ ਇਹ ਜੀ ਕਾਚੇ ਲੈ ਜਾਂਦੇ ਸੀ ਉਹਨਾਂ ਨੇ ਨਾਮਿਨੇਟ ਕੀ ਤਜੋਬਾ ਕਿ ਜਿਹੜੇ ਲੋਕਲ ਕੋਈ ਨਾਮ ਆਣਗੇ ਜੀ ਵਿੱਚ ਉਹਨਾਂ ਨੂੰ ਡੈਫੀਨੇਟਲੀ ਵੈਰੀਫਾਈ ਕਰਨਗੇ ਕਿਹੜਾ ਕਿਹੜਾ ਕਿੰਨਾ ਰੋਲ ਹੈ ਕੀ ਹੈਗਾ ਉਹ ਸਾਰੇ ਵੈਰੀਫਾਈ ਅੱਲੇ ਤੱਕ ਟੋਟਲ ਕਿੰਨਿਆਂ ਨੇ ਨਾਮਿਨੇਟ ਹੋ ਚੁੱਕੇ ਨੇ ਵੀ ਹਾਲ ਤੱਕ ਅਜੇ ਕੋਈ ਨਾਮਿਨੇਟ ਨਹੀਂ ਹੋਇਆ ਜੀ ਦੋ ਬੰਦੇ ਗ੍ਰਿਫਤਾਰ ਕੀਤੇ ਹੁ ਔਰ ਪੰਜ ਪਾਸਪੋਰਟ ਬਰਾਬਰ ਕੀਤੇ ਜਿਨ੍ਹਾਂ ਦੇ ਉੱਤੇ ਫੇਕ ਵੀਜ਼ਾ ਲੱਗੇ ਹੋਏ ਤੇ ਔਰ ਇਹਦੇ ਵਿੱਚ ਜਿਹੜੇ ਦੋਸ਼ੀ ਆ ਉਹਨਾਂ ਤੋਂ 26 ਲੱਖ 70 ਨਾਲ ਦੀ ਮਨੀ ਵੀ ਬਰਾਮਦ ਕੀਤੀ ਗਈ ਜਿਹੜੀ ਕਿ ਇਸ ਪਰਪਸ ਲਈ ਲਈ ਗਈ ਸੀ ਕਿੰਨੀ ਬਾਕੀ ਤਫਤੀਸ਼ ਚੱਲ ਰਹੀ ਹੈ ਕਿੰਨੇ ਦਿਨ ਦੇ ਰਿਮਾਂਡ ਤੇ ਸੀ ਇਹ 5 ਦਿਨ ਦੇ ਰਿਮਾਂਡ ਤੇ ਸੀ ਕਿਸ ਤਰ੍ਹਾਂ ਕੰਮ ਕਰਦੇ ਸੀ ਇਹ ਜੀ ਆਪਣੇ ਲੋਕਾਂ ਕੋਲੋਂ 에ਜੰਟਸ ਤੋਂ ਜਿਹੜੇ ਲੋਕਲ 에ਜੰਟਸ ਹੈਗੇ ਸਾਡੇ ਇੱਥੇ ਉਹਨਾਂ ਨੂੰ ਅਪਰੋਚ ਕਰਕੇ ਉਹਨਾਂ ਤੋਂ ਵੀਜ਼ਾ ਦੇ ਵੀਜ਼ਾ ਲਗਵਾ ਕੇ ਦਵਾਂਗੇ ਉਹਨਾਂ ਨਾਲ ਗੱਲਬਾਤ ਕਰਕੇ ਤਾਂ ਉਹ ਤਾਂ ਪਾਸਪੋਰਟ ਲੈ ਜਾਂਦੇ ਸੀ ਵੀਜ਼ਾ ਲੱਗਿਆ ਹੋਇਆ ਦੇ ਜਾਂਦੇ ਸੀ ਕਾਹਦੇ ਲੈ ਜਾਂਦੇ ਸੀ ਉਹਨਾਂ ਨੇ ਨਾਮਿਨੇਟ ਕੀਤਾ ਜਾਊਗਾ ਕਿ ਜਿਹੜੇ ਲੋਕਲ ਕੋਈ ਨਾਮ ਆਣਗੇ ਜੀ ਵਿੱਚ ਉਹਨਾਂ ਨੇ ਡੈਫੀਨੇਟਲੀ ਵੈਰੀਫਾਈ ਕਰਨਗੇ ਕਿਹੜਾ ਕਿਹੜਾ ਕਿੰਨਾ ਰੋਲ ਹੈ ਕੀ ਹੈਗਾ ਉਹ ਸਾਰੇ ਵੈਰੀਫਾਈ ਅੱਲੇ ਤੱਕ ਕਿੰਨੀਆਂ ਨੇ ਨਾਮਿਨੇਟ ਹੋ ਚੁੱਕੇ ਨੇ ਵੀ ਹਾਲ ਤੱਕ ਅਜੇ ਕੋਈ ਨਾਮਿਨੇਟ ਨਹੀਂ ਹੋਇਆ ਜੀ ਦੋ ਬੰਦੇ ਗ੍ਰਿਫਤਾਰ ਕੀਤੇ ਉਹਨਾਂ ਤੋਂ ਤਸਦੀਕ ਚੱਲ ਰਹੀ ਅੱਗੇ ਚੱਲਾਂਗੇ ਜਿਵੇਂ ਜਿਵੇਂ ਕੰਮ ਹੋਏ ਠੀਕ ਹੈ ਜੀ ਥੈਂਕ ਯੂ